ਲਿਆਂਦੀ ਗਈ ਲੈਂਡ ਪੂਲਿੰਗ ਨੀਤੀ ਤੇ ਸਵਾਲ ਉਠਾਏ ਨੇ। ਸੁਨੀਲ ਜਾਖੜ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਲੈਂਡ ਪੂਲਿੰਗ ਨੀਤੀ ਬਾਰੇ ਸੂਚਿਤ ਕਰਨ ਦੀ ਲੋੜ ਹੈ। ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੂੰ ਸਵਾਲ ਹੈ ਕਿ ਜੇਕਰ ਕਿਸਾਨ ਦੀ ਜ਼ਮੀਨ ਲੈਂਡ ਪੂਲਿੰਗ ਨੀਤੀ ਦੇ ਅਧੀਨ ਆਉਂਦੀ ਹੈ ਤਾਂ ਕੀ ਕਿਸਾਨ ਜ਼ਮੀਨ ਵੇਚ ਸਕਦਾ ਹੈ? ਖਾਸ ਕਰਕੇ ਕਿਸਾਨਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਪੰਜਾਬ ਸਰਕਾਰ ਜ਼ਮੀਨ ਐਕਵਾਇਰ ਕਰਕੇ ਵੱਡੇ ਬਿਲਡਰਾਂ ਨੂੰ ਬਹੁਤ ਘੱਟ ਕੀਮਤ ਤੇ ਵੇਚ ਦੇਵੇਗੀ। ਕਿਸਾਨਾਂ ਨੂੰ ਪੂਰੀ ਤਰ੍ਹਾਂ ਸੁਚੇਤ ਰਹਿਣ ਦੀ ਲੋੜ ਹੈ। ਲੈਂਡ ਪੂਲਿੰਗ ਦੀ ਨੀਤੀ ਦੇ ਤਹਿਤ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਜੇਕਰ ਪੰਜਾਬ ਦੇ ਵਿੱਚ ਭਾਜਪਾ ਦੇ ਲੋਕ ਸਰਕਾਰ ਬਣਾਉਂਦੇ ਹਨ ਤਾਂ ਕਿਸਾਨਾਂ ਦੀ ਜ਼ਮੀਨ ਨੂੰ ਛੂਹਣ ਨਹੀਂ ਦਿੱਤਾ ਜਾਵੇਗਾ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਵੀ ਸੁਚੇਤ ਰਹਿਣਾ ਚਾਹੀਦਾ ਹੈ। ਜੇਕਰ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ ਤਾਂ ਤੁਹਾਨੂੰ ਜਵਾਬ ਦੇਣਾ ਪਵੇਗਾ।
ਹੈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਸ ਮਸਲੇ 'ਚ ਤੁਹਾਨੂੰ ਤਕਲੀਫ ਦਿੱਤੀ ਹੈ, ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਹੈ। ਅੱਜ ਕੱਲ ਜਦੋਂ ਵੀ ਤੁਸੀਂ ਆ WhatsApp ਨਾ ਕਰੋ, ਨਾਰਮਲ ਫੋਨ ਤੇ ਕਾਲ ਕਿਸੇ ਨੂੰ ਆਪਾਂ ਕਰਦੇ ਹਾਂ ਤੇ ਗਵਰਨਮੈਂਟ ਆਫ ਇੰਡੀਆ ਦੀ ਤਰਫ ਤੋਂ ਇੱਕ ਚੇਤਾਵਨੀ ਆਉਂਦੀ ਹੈ ਵੀ ਬਚ ਕੇ ਰਹੋ, ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਬਹੁਤ ਸਾਰੇ ਲੋਕ ਤੁਹਾਨੂੰ ਕੁਝ ਸਕੀਮਾਂ ਦੱਸਣਗੇ ਵੀ ਫੌਰੀ ਤੌਰ ਤੇ ਇੰਨੀ ਤੁਹਾਨੂੰ ਇਨਕਮ ਹੋ ਜੂਗੀ, ਤੁਸੀਂ ਇਸ ਸਕੀਮ 'ਚ ਹਿੱਸਾ ਪਾ ਲਓ। ਮੈਂ ਸਮਝਦਾ ਵੀ ਭਾਰਤ ਸਰਕਾਰ ਨੂੰ ਜਿੱਥੇ ਲੋਕਾਂ ਨੂੰ ਸੁਚੇਤ ਕਰ ਰਹੇ, ਉੱਥੇ ਪੰਜਾਬ ਸਰਕਾਰ ਦਾ ਵੀ ਕੋਈ ਇਲਾਜ ਕਰਨ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਅੱਜ ਇੱਕ ਅਫੀਸ਼ੀਅਲ ਪੌਂਜ਼ੀ ਸਕੀਮ ਜਿਹਨੂੰ ਕਹਿੰਦੇ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਕੀਮ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਤੁਹਾਡੀ ਜ਼ਮੀਨ ਅਸੀਂ ਲੈ ਲਈ। ਮੈਂ ਚੀਮਾ ਸਾਹਿਬ ਦੇ ਬਿਆਨ ਦੀ ਗੱਲ ਕਰ ਰਿਹਾ, ਤੁਸੀਂ ਹੁਣੇ ਮੈਨੂੰ ਕੋਈ ਕਹਿ ਰਹੇ ਸੀ ਚੀਮਾ ਸਾਹਿਬ ਦੇ ਉੱਤੇ ਤੁਸੀਂ ਕੋਈ ਬਿਆਨ ਦਿਓ। ਬਿਆਨ ਨਹੀਂ ਮੈਂ ਦੇਣਾ ਹੈ ਸਾਹਿਬ, ਮੈਂ ਲੋਕਾਂ ਨੂੰ ਸੁਚੇਤ ਕਰਨ ਆਇਆ। ਮੈਂ ਇੱਕ ਸਵਾਲ ਲੈ ਕੇ ਆਇਆ ਚੀਮਾ ਸਾਹਿਬ ਵਾਸਤੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਜਿਹੜੇ ਰੀਅਲ ਚੀਫ ਮਿਨਿਸਟਰ ਪੰਜਾਬ ਹੈ ਕੇਜਰੀਵਾਲ ਸਾਹਿਬ ਤਾਈਂ, ਵੀ ਆਹ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ ਡੇਢ ਕਰੋੜ ਰੁਪਈਆ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੁਹਾਲੀ ਦੇ ਕੋਲ, ਲੁਧਿਆਣੇ ਦੇ ਕੋਲ, ਉਹ ਅੱਜ ਸੱਤ ਕਰੋੜ ਰੁਪਈਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ। ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ, ਚੀਮਾ ਸਾਹਿਬ, ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ ਤੁਹਾਡੇ ਵਾਲੀ ਸਕੀਮ ਦੇ ਅੰਦਰ, ਕੀ ਉਹ ਆਪਣੀ ਜ਼ਮੀਨ ਵੇਚ ਸਕਦਾ ਅੱਜ ਦੇ ਦਿਨ? ਜੇ ਕਿਸੇ ਨੂੰ ਅੱਜ ਪੰਜ ਕਰੋੜ ਦੀ ਲੋੜ ਹੈ, ਆਪਣੇ ਡੇਢ ਕਰੋੜ ਦੀ ਲੋੜ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਉਹ ਆਪਣੀ ਜ਼ਮੀਨ ਜਾ ਕੇ ਬਾਜ਼ਾਰ 'ਚ ਵੇਚ ਸਕਦਾ ਹੈ ਕਿ ਜਾਂ ਜਿਹੜਾ ਸੈਕਸ਼ਨ ਚਾਰ ਹੈ ਜਿਹੜਾ ਉਹ ਤੁਸੀਂ ਲਾਤਾ ਉਹਦੇ ਉੱਤੇ? ਅੱਜ ਦੇ ਦਿਨ ਫੈਕਚੁਅਲ ਪੋਜੀਸ਼ਨ ਆ ਹੈ। ਮੇਰੇ ਵਰਗੇ ਵਿਚਾਰੇ ਜਿਹੜੇ ਪੇਂਡੂ ਪਿਛੋਕੜ ਲੋਕ ਆ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ। ਜਿਹੜੇ ਖਸਰਾ ਨੰਬਰ, ਜਿਹੜੇ ਜ਼ਮੀਨਾਂ ਦੇ ਖਸਰੇ ਇਹਨਾਂ ਨੇ ਪਬਲਿਕ ਕਰਤੇ, ਨੋਟੀਫਾਈ ਕਰਤੇ, ਉਹ ਜ਼ਮੀਨ ਅੱਜ ਵਿਕ ਨਹੀਂ ਸਕਦੀ, ਉਹਦੀ ਰਜਿਸਟਰੀ ਨਹੀਂ ਹੋ ਸਕਦੀ।
ਜ਼ਮੀਨ ਤੁਹਾਡੀ ਹੈ, ਤੁਸੀਂ ਵੇਚ ਨਹੀਂ ਸਕਦੇ। ਤੁਹਾਨੂੰ ਖਿਆਲੀ ਪੁਲਾਵ ਸਰਕਾਰ ਦਿਖਾ ਰਹੀ ਹੈ ਵੀ ਤੁਹਾਡੀ ਜ਼ਮੀਨ ਸੱਤ ਕਰੋੜ ਰੁਪਏ ਦੀ ਹੋਗੀ ਤੇ ਵੇਚੂਗਾ ਕੌਣ? ਇਹਨਾਂ ਵੱਡੇ ਰੀਅਲ ਸਟੇਟ ਜਿਹੜੇ ਡਿਵੈਲਪਰ ਹੈ, ਉਹਨਾਂ ਨੂੰ ਵੇਚੂਗਾ ਕੌਣ? ਸੱਤ ਕਰੋੜ ਰੁਪਏ ਜਾਣਗੇ ਕਿਹਦੇ ਕੋਲ? ਤੁਹਾਡੀ ਐਕਵਾਇਰ ਕਰਕੇ ਜ਼ਮੀਨ ਸਰਕਾਰ ਕੋਲ ਪੈਸੇ ਜਾਣਗੇ। ਸਰਕਾਰ ਆਉਣੇ ਪੌਣੇ ਦਾਮਾਂ ਦੇ ਅੰਦਰ ਉਹਨਾਂ ਵੱਡੇ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਦੇਊਗੀ। ਜੇ ਸੱਤ ਕਰੋੜ ਦੀ ਜ਼ਮੀਨ ਹੈ ਤਾਂ ਉਹਨਾਂ ਨੂੰ ਕਹਿਣਗੇ ਅਸੀਂ ਤੁਹਾਨੂੰ ਸਾਢੇ ਤਿੰਨ ਦੇ ਦਿੰਦੇ ਆ, ਸਾਢੇ ਤਿੰਨ ਸਾਨੂੰ ਪਾਸੇ ਦੇ ਦਿਓ, ਤੇ ਬਾਅਦ 'ਚ ਤੁਹਾਨੂੰ ਕਹਿਣਗੇ ਵੀ ਡਿਵੈਲਪ ਜਦੋਂ ਹੋਊਗੀ ਤੁਹਾਨੂੰ ਉਸ 'ਚ ਪਲਾਟ ਦੇ ਦਿਆਂਗੇ। ਲੋਕਾਂ ਨੂੰ ਸਿੱਧੇ ਗੁੰਮਰਾਹ ਕਰ ਰਹੀ ਆ ਸਰਕਾਰ। ਇਸ ਸਰਕਾਰ ਦਾ ਅਗਰ ਨਾਮ ਪੌਂਸੀ ਸਰਕਾਰ ਕਰ ਦਿੱਤਾ ਜਾਵੇ ਆਮ ਆਦਮੀ ਸਰਕਾਰ ਦੀ ਬਜਾਏ, ਤਾਂ ਮੈਂ ਸਮਝਦਾ ਬਿਹਤਰ ਹੋਊਗਾ। ਤੇ ਮੈਂ ਇਹਨਾਂ ਲੀਡਰਾਂ ਨੂੰ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ, ਕਿਉਂਕਿ ਮੇਰੇ ਸਾਰੇ ਕੁਲੀਗ ਰਹੇ ਹੋਏ ਆ, ਇਸ ਕਰਕੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਧਿਆਨ ਰੱਖਿਓ, ਆਲਾ ਦੁਆਲਾ ਦੇਖ ਲਿਓ, ਸੁਨੀਲ ਜਾਖੜ ਦੀ ਗੱਲ ਤੇ ਯਕੀਨ ਨਾ ਕਰਿਓ। ਆ ਇੱਥੋਂ ਚੰਡੀਗੜ੍ਹ ਤੋਂ ਬਾਹਰ ਨਿਕਲਦੇ ਹੀ ਗੋਲਡਨ ਫੋਰੈਸਟ ਵਾਲੇ ਦੀ ਜਗ੍ਹਾ ਪਈ ਹੈ, ਉਧਰਲੇ ਪਾਸੇ ਪੰਜਾਬ ਦੇ ਅੰਦਰ ਉਹ ਭੰਗੂ ਸਾਹਿਬ, ਉਹਨਾਂ ਦਾ ਹਾਲ ਦੇਖ ਲਿਓ ਕੀ ਹੋਇਆ ਸੀਗਾ। ਹਜ਼ਾਰਾਂ ਕਰੋੜ ਦੀ ਜ਼ਮੀਨ ਐ ਹੀ ਕਰਕੇ ਵੀ ਤੁਹਾਡੀ ਤੁਹਾਨੂੰ ਸਾਨੂੰ ਜ਼ਮੀਨ ਤੇ ਦਿਓ ਪੈਸੇ, ਤੁਹਾਡੀ ਜ਼ਮੀਨ ਅਸੀਂ ਖਰੀਦ ਕੇ ਤੇ ਇਹਦੇ ਅਸੀਂ ਚਾਰ ਗੁਣਾ, ਅੱਜ ਉਹਨਾਂ ਨੇ ਬਿਆਨ ਚੀਮਾ ਸਾਹਿਬ ਦੇ ਲੱਗੇ ਆ, ਚਾਰ ਸੌ ਗੁਣਾ, ਚਾਰ ਸੌ ਪਰਸੈਂਟ ਵਾਧਾ, ਮਤਲਬ ਚਾਰ ਗੁਣਾ ਤੁਹਾਡੀ ਕੀਮਤ ਅਸੀਂ ਕਰਕੇ ਤੁਹਾਨੂੰ ਦੇਤੀ। ਆ ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸਰਕਾਰ has become a Ponzi government. ਲੋਕਾਂ ਨੂੰ ਇਹਦਾ ਆਪਣਾ ਚੰਗਾ ਮਾੜਾ ਦੇਖ ਕੇ ਫੈਸਲਾ ਕਰਨਾ ਚਾਹੀਦਾ ਹੈ। ਤੇ ਕਈ ਲੋਕਾਂ ਦੇ ਆਹ ਵੀ ਬਿਆਨ ਆ ਰਹੇ ਵੀ ਜੇ ਕੱਲਾ ਸਰਕਾਰ ਬਦਲ ਗਈ ਫਿਰ ਸਾਡੀ ਜ਼ਮੀਨ ਜਿਹੜੀ ਲੈ ਕੇ ਬਹਿ ਗਏ ਉਹਦਾ ਕਰਨਗੇ ਕੀ? ਸਰ, ਸਰਕਾਰ ਬੀਜੇਪੀ ਦੀ ਬਣਾਓ, ਕਿਸਾਨ ਦੀ ਜ਼ਮੀਨ ਨੂੰ ਕੋਈ ਹੱਥ ਨਹੀਂ ਲਾ ਸਕੂਗਾ। ਸਭ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।